ਗੁਰੂ ਪਿਆਰਿਓ, ਅਦਬ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਿਛਲੇ ਕਈ ਦਿਨਾਂ ਤੋਂ ਆਪਾਂ ਮੁਬਾਰਕ ਚਰਨ ਪਰਸਦੇ ਆ ਰਹੇ ਹਾਂ। ਜੀਵਨ ਵਿੱਚ ਜਿਹੜੀਆਂ ਗੁੰਝਲਾਂ ਮਨੁੱਖ ਆਪਣੀ ਅਕਲ ਤੇ ਸਮਰੱਥਾ ਨਾਲ ਨਹੀਂ ਸੁਲਝਾ ਸਕਦਾ, ਸਤਿਗੁਰੂ ਦੇ ਕੋਲ ਬੈਠਿਆਂ ਅਜਿਹੀ ਦਾਤ ਨਾਲ ਜੀਵਨ ਦੀ ਸਫਲਤਾ ਦਾ ਉਪਦੇਸ਼ ਸਹਿਜੇ ਪ੍ਰਾਪਤ ਹੋ ਜਾਂਦਾ ਹੈ। ਕਿਤਨੀਆਂ ਜੀਵਨ ਦੀਆਂ ਮੁਸ਼ਕਲਾਂ ਵਿੱਚੋਂ ਲੰਘ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਨੁੱਖਤਾ ਦੀ ਝੋਲੀ ਵਿੱਚ ਉਹ ਸੱਚੀ ਸੁੱਚੀ ਜੀਵਨ ਜਾਚ ਪਾਈ। ਆਪਾਂ ਪਿਛਲੇਰੇ ਇਤਿਹਾਸ ਵਿੱਚੋਂ ਇਹ ਵਿਚਾਰ ਰਹੇ ਸਾਂ, ਸਤਿਗੁਰੂ ਜੀ ਰਾਜਾ ਦੀਪ ਚੰਦ ਦੇ ਚੜ੍ਹਾਈ ਕਰ ਜਾਣ ਤੇ ਉਹਦੀਆਂ ਧਾਰਮਿਕ ਰਸਮਾਂ, ਸਮਾਜਿਕ ਰਸਮਾਂ ਦੇ ਵਿੱਚ ਸ਼ਾਮਲ ਹੋਣ ਵਾਸਤੇ ਰਾਣੀ ਦੇ ਸੱਦੇ ਤੇ ਸਤਿਗੁਰੂ ਜੀ ਉਹ ਬਿਲਾਸਪੁਰ ਦੀ ਧਰਤੀ ਤੇ ਗਏ ਹੋਏ ਨੇ। ਵਿੱਚੋਂ ਸਾਰੀਆਂ ਗੱਲਾਂ ਚੱਲਦਿਆਂ, ਵਿਚਾਰਾਂ ਹੁੰਦਿਆਂ ਰਾਣੀ ਦੇ ਕੰਨਾਂ ਵਿੱਚ ਇਹ ਵੀ ਬੋਲ ਪਏ ਵੀ ਗੁਰੂ ਜੀ ਧਮਤਾਨ ਦੇ ਇਲਾਕੇ ਵਿੱਚ ਪਹਿਲੇ ਗੁਰੂਆਂ ਵਾਂਗੂ ਇੱਕ ਸਿੱਖੀ ਦਾ ਕੇਂਦਰ ਬਣਾ ਕੇ ਸੱਚੀ ਸੁੱਚੀ ਆਵਾਜ਼ ਨੂੰ ਮਨੁੱਖਤਾ ਦੇ ਦਰ ਤੱਕ ਪਹੁੰਚਾਉਣਾ ਚਾਹੁੰਦੇ ਨੇ। ਰਾਣੀ ਨੇ ਇਹ ਗੱਲ ਸੁਣੀ। ਇਹ ਕੁਦਰਤੀ ਗੱਲ ਹੁੰਦੀ ਹੈ ਵੀ ਜਿਹੜੀ ਗੱਲ ਮੇਰੇ ਲਈ ਜ਼ਿਆਦਾ ਸੰਬੰਧਿਤ ਹੋਵੇ ਤੇ ਮਨੁੱਖ ਬੜੇ ਧਿਆਨ ਨਾਲ ਸੁਣ ਲੈਂਦਾ ਹੈ। ਰਾਣੀ ਨੇ ਜਦੋਂ ਇਹ ਗੱਲ ਸੁਣੀ, ਉਹਨੂੰ ਉਸੇ ਵੇਲੇ ਕੰਨ ਖੜ੍ਹੇ ਹੋ ਗਏ ਵੀ ਗੁਰੂ ਜੀ ਤਾਂ ਇੱਥੋਂ ਕਿਧਰੇ ਦੂਰ ਆਸਣ ਲੈ ਕੇ ਜਾਣਾ ਚਾਹੁੰਦੇ ਨੇ। ਪਹਿਲਾਂ ਰਾਣੀ ਦੇ ਮਨ ਵਿੱਚ ਇਹ ਖਿਆਲ ਸੀ ਵੀ ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਉਹ ਕੀਰਤਪੁਰ ਸਾਹਿਬ ਰਹੇ ਨੇ ਤੇ ਗੁਰੂ ਜੀ ਵੀ ਕੀਰਤਪੁਰ ਸਾਹਿਬ ਆਏ ਸਨ ਗੁਰੂ ਬਣਨ ਤੋਂ ਬਾਅਦ ਵਿੱਚ, ਇਹ ਕਿਧਰੇ ਇੱਧਰ ਹੀ ਟਿਕਾਣਾ ਕੀਰਤਪੁਰ ਸਾਹਿਬ ਰੱਖਣਗੇ। ਪਰ ਜਦੋਂ ਗੁਰੂ ਜੀ ਦੇ ਬੋਲਾਂ ਵਿੱਚੋਂ, ਗੁਰਸਿੱਖਾਂ ਦੀਆਂ ਸਲਾਹਾਂ ਵਿੱਚੋਂ, ਵਿਚਾਰਾਂ ਵਿੱਚੋਂ ਇਹ ਗੱਲ ਰਾਣੀ ਨੂੰ ਪਤਾ ਲੱਗੀ ਵੀ ਗੁਰੂ ਜੀ ਇੱਥੋਂ ਸਿੱਖੀ ਦਾ ਕੇਂਦਰ ਤਬਦੀਲ ਕਰਕੇ, ਸੈਂਟਰ ਤਬਦੀਲ ਕਰਕੇ ਧਮਤਾਨ ਲੈ ਕੇ ਜਾ ਰਹੇ ਨੇ, ਉਹ ਜੀਂਦ ਦੇ ਇਲਾਕੇ ਵਿੱਚ ਬੜੀ ਦੂਰ ਸੀ। ਇਸ ਗੱਲ ਨੂੰ ਰਾਣੀ ਨੇ ਬੜੀ ਗੌਰਤਾ ਨਾਲ ਸੁਣਿਆ ਤੇ ਉਸੇ ਵੇਲੇ ਹੱਥ ਜੋੜ ਕੇ ਇੱਕ ਬੇਨਤੀ ਕੀਤੀ, ਪਾਤਸ਼ਾਹ, ਅੱਗੇ ਤੁਸੀਂ ਕੀਰਤਪੁਰ ਸਾਹਿਬ ਬਾਕੀ ਗੁਰੂ ਸਾਹਿਬਾਨ ਜੀ ਨੇ ਆਪਣਾ ਨਿਵਾਸ ਰੱਖਿਆ, ਤੇ ਇੱਥੇ ਬੜੀਆਂ ਰੌਣਕਾਂ ਤੇ ਚਾਰੇ ਪਾਸੇ ਗੁਰੂ ਦੀਆਂ ਰਹਿਮਤਾਂ ਵਰਸਦੀਆਂ ਨੇ। ਇਹੋ ਜਿਹਾ ਇੱਥੇ ਮਾਹੌਲ ਹੈ ਜਿਹੜਾ ਹਰ ਇੱਕ ਪੱਖ ਵਿੱਚ, ਹਰ ਇੱਕ ਮਨੁੱਖ ਦੇ ਜੀਵਨ ਵਿੱਚ ਮਦਦ ਕਰਨ ਵਾਲਾ, ਖੁਸ਼ੀਆਂ ਖੇੜੇ ਬਖਸ਼ਣ ਵਾਲਾ, ਆਨੰਦ ਦੇਣ ਵਾਲਾ ਮਾਹੌਲ ਹੈ। ਪਰ ਜੇ ਤੁਸੀਂ ਸਿੱਖੀ ਦਾ ਕੇਂਦਰ ਧਮਤਾਨ ਵਾਲੇ ਪਾਸੇ ਲੈ ਗਏ ਤੇ ਇੱਥੋਂ ਦੀਆਂ ਰੌਣਕਾਂ ਵੀ ਸਾਰੀਆਂ ਖਤਮ ਹੋ ਜਾਣਗੀਆਂ। ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਦੇ ਵੇਲੇ ਦੀਆਂ ਇੱਧਰਲੇ ਇਲਾਕੇ ਦੀਆਂ ਸੰਗਤਾਂ, ਦੂਰੋਂ ਪਾਰੋਂ ਵੀ ਇੱਥੇ ਸੰਗਤਾਂ ਦਾ ਆਉਣਾ ਜਾਣਾ, ਇਹ ਸਾਰਾ ਕੁਝ ਜਿਹੜਾ ਹੈ ਉਹ ਇੱਕ ਵੈਰਾਨੀ ਜਿਹੀ ਅਵਸਥਾ ਵਿੱਚ ਬਦਲ ਜਾਏਗਾ। ਤੁਸੀਂ ਕਿਰਪਾ ਕਰੋ ਪਾਤਸ਼ਾਹ। ਮਨ ਵਿੱਚ ਵਿਚਾਰ ਬਣਾ ਕੇ ਰਾਣੀ ਆਪਣੇ ਦਰਬਾਰੀਆਂ ਦੇ ਸਮੇਤ ਗੁਰੂ ਜੀ ਦੇ ਅੱਗੇ ਬੜੇ ਹੱਥ ਜੋੜ ਕੇ ਬੇਨਤੀ ਕਰਦੀ ਹੈ। ਉਹਦੇ ਮਨ ਵਿੱਚ ਡਰ ਹੈ ਭਈ ਮੈਨੂੰ ਬਾਕੀ ਰਾਜਿਆਂ ਨੇ ਜਿਉਣਾ ਔਖਾ ਕਰ ਦੇਣਾ ਤੇ ਇਸ ਥਾਂ ਦੇ ਉੱਤੇ ਉਹ ਰੌਣਕਾਂ ਵਾਪਸ ਨਹੀਂ ਰਹਿਣੀਆਂ। ਇਹਨਾਂ ਗੱਲਾਂ ਨੂੰ ਲੈ ਕੇ ਰਾਣੀ ਆਪਣੇ ਦਰਬਾਰੀਆਂ ਦੇ ਸਮੇਤ ਗੁਰੂ ਚਰਨਾਂ ਵਿੱਚ ਜੋਦੜੀ ਕਰਨ ਲੱਗੀ, ਪਾਤਸ਼ਾਹ ਜੀ ਕਿਰਪਾ ਕਰੋ, ਰਹਿਮਤ ਕਰੋ ਸਾਡੇ ਤੇ। ਇਸੇ ਹੀ ਇਲਾਕੇ ਵਿੱਚ ਤੁਸੀਂ ਜਿੱਥੇ ਤੁਹਾਡਾ ਜੀ ਕਰਦਾ, ਬਿਲਾਸਪੁਰ ਦੇ ਇਲਾਕੇ ਵਿੱਚ, ਮੇਰੀ ਰਿਆਸਤ ਵਿੱਚ ਜਿੱਥੇ ਤੁਹਾਡਾ ਜੀ ਕਰਦਾ ਤੁਸੀਂ ਉਹ ਥਾਂ ਚੁਣ ਲਓ ਤੇ ਉੱਥੇ ਨਗਰ ਵਸਾ ਲਓ। ਸਿੱਖ ਸੰਗਤਾਂ ਨੇ ਵੀ ਬੇਨਤੀ ਕੀਤੀ, ਪਾਤਸ਼ਾਹ ਪਹਿਲੇ ਗੁਰੂਆਂ ਦੇ ਇੱਥੇ ਸਿੱਖੀ ਦੇ ਕੀਤੇ ਹੋਏ ਪ੍ਰਚਾਰ ਵਿੱਚ ਜੜ੍ਹਾਂ ਲੱਗੀਆਂ ਹੋਈਆਂ ਨੇ, ਹਾਕਮਾਂ ਨਾਲ ਬਹੁਤ ਵਾਰੀ ਟੱਕਰ ਹੋ ਰਹੀ ਹੈ। ਇਸ ਗੱਲ ਨੂੰ ਲੈ ਕੇ ਕਿੱਡਾ ਚੰਗਾ ਹੋਵੇ ਜੇ ਇਹਨਾਂ ਥਾਵਾਂ ਦੇ ਉੱਤੇ ਹੀ ਆਪਾਂ ਸਿੱਖੀ ਦਾ ਕੋਈ ਕੇਂਦਰ ਬਣਾਈਏ, ਥਾਂ ਥਾਂ ਤੇ ਬਦਲ ਕੇ ਤੇ ਉਸ ਇਲਾਕੇ ਵਿੱਚ ਸਾਰਾ ਕੁਝ ਦੁਬਾਰੇ ਪ੍ਰਾਪਤ ਕਰਨਾ ਕਈ ਵਾਰੀ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦਾਤਾਰ ਸਤਿਗੁਰੂ ਜੀ ਨੇ ਕਿਰਪਾ ਕੀਤੀ, ਇਸ ਗੱਲ ਨੂੰ ਬੜੇ ਪਿਆਰ ਨਾਲ ਵਿਚਾਰਿਆ ਤੇ ਆਖਰ ਫੈਸਲਾ ਹੋਇਆ। ਭਾਈ ਦਰਗਾਹ ਮੱਲ ਬੜਾ ਪਿਆਰਾ ਗੁਰੂ ਕਾ ਸਿੱਖ ਸੀ, ਗੁਰੂ ਦੀ ਆਗਿਆ ਵਿੱਚ, ਗੁਰੂ ਦੇ ਭਾਣੇ ਵਿੱਚ ਰਹਿਣ ਵਾਲਾ। ਇਹ ਸਿੱਖ ਉਹ ਹੁੰਦੇ ਸਨ ਜਿਹੜੇ ਸੇਵਾ ਤੇ ਭਾਵੇਂ ਕੋਈ ਵੀ ਕਰਨ, ਪਰ ਕਦੇ ਆਪਣਾ ਆਪਾ ਜ਼ਾਹਰ ਨਹੀਂ ਸੀ ਕਰਦੇ। ਆਪਣੇ ਆਪੇ ਨੂੰ ਤਾਂ ਬਿਲਕੁਲ ਵਿੱਚੋਂ ਖਤਮ ਕਰਕੇ ਉਹ ਜਿਹੜਾ ਪੰਚਾਂ ਕਾ ਗੁਰ ਏਕ ਧਿਆਨ, ਜਾਂ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਿਹਾ ਭਰਪੂਰੇ, ਕਹਿਣ ਵਾਲੇ ਵਿੱਚ ਤੇ ਸੁਣਨ ਵਾਲੇ ਦੇ ਵਿੱਚ ਸਤਿਗੁਰੂ ਭਰਪੂਰ ਹੈ, ਸਤਿਗੁਰੂ ਮੌਜੂਦ ਹੈ। ਹਰ ਇੱਕ ਸਿੱਖ ਦੇ ਦਿਲ ਦੀ ਮਨਸ਼ਾ ਵਿੱਚ ਗੁਰੂ ਬੈਠਾ ਹੁੰਦਾ ਸੀ, ਉਹਦੀ ਸੋਚ ਵਿੱਚ ਗੁਰੂ ਬੈਠਾ ਹੁੰਦਾ ਸੀ, ਉਹਦੇ ਬੋਲਾਂ ਵਿੱਚ ਗੁਰੂ ਬੈਠਾ ਹੁੰਦਾ ਸੀ, ਉਹਦੀ ਕਰਨੀ ਵਿੱਚ, ਉਹਦੇ ਸੇਵਾ ਵਿੱਚ ਗੁਰੂ ਬੈਠਾ ਹੁੰਦਾ ਸੀ।
ਇਸ ਲਈ ਭਾਈ ਦਰਗਾਹ ਮੱਲ ਵਰਗੇ ਗੁਰੂ ਕੇ ਸਿੱਖ ਨੂੰ ਸਤਿਗੁਰੂ ਜੀ ਨੇ ਕੁਝ ਹੋਰ ਗੁਰੂ ਕੇ ਸਿੱਖਾਂ ਦੇ ਨਾਲ ਭੇਜਿਆ ਵੀ ਤੁਸੀਂ ਇਸ ਥਾਂ ਦੇ ਉੱਤੇ ਕੋਈ ਨਾ ਕੋਈ ਨਿਰਣਾ ਲਵੋ, ਇੱਧਰ ਉੱਧਰ ਕੋਈ ਜ਼ਮੀਨ ਦੇਖੋ ਜਿਹੜੀ ਸਾਨੂੰ ਸੰਗਤਾਂ ਦੇ ਆਉਣ ਜਾਣ ਲਈ ਵੀ ਸੌਖ ਹੋਵੇ ਤੇ ਸੰਗਤਾਂ ਦੀਆਂ ਲੋੜਾਂ ਵੀ ਪੂਰੀਆਂ ਕਰਦੀ ਹੋਵੇ ਤੇ ਕਿਸੇ ਵੇਲੇ ਆਏ ਹੋਏ ਹਮਲਾਵਰਾਂ ਦੇ ਨਾਲ ਉਹਨਾਂ ਤੋਂ ਵੀ ਕੋਈ ਨਾ ਕੋਈ ਬਚਾਅ ਦਾ ਪੱਖ। ਕਈ ਗੱਲਾਂ ਗੁਰੂ ਜੀ ਨੇ ਸਮਝਾ ਕੇ ਭਾਈ ਦਰਗਾਹ ਮੱਲ ਜੀ ਨੂੰ ਭੇਜਿਆ। ਭਾਈ ਦਰਗਾਹ ਮੱਲ ਜੀ ਗੁਰੂ ਕੇ ਸਿੱਖਾਂ ਦੇ ਨਾਲ ਜਾ ਕੇ ਕਈ ਥਾਵਾਂ ਨੂੰ ਘੋਖਦਿਆਂ ਪੜਤਾਲਦਿਆਂ ਆਖਰਕਾਰ ਉਹ ਮਾਖੋਵਾਲ ਦੀ ਜ਼ਮੀਨ ਉਸ ਪਾਸੇ ਨੂੰ ਉਹ ਨਜ਼ਰ ਆਈ ਤੇ ਉਹ ਉਹਨਾਂ ਨੂੰ, ਗੁਰੂ ਕੇ ਸਿੱਖਾਂ ਨੂੰ ਚੰਗੀ ਲੱਗੀ। ਉਹਦੇ ਨਾਲ ਲੱਗਦੇ ਤਿੰਨ ਪਿੰਡ ਸਨ, ਇੱਕ ਮੀਆਂਪੁਰ, ਇੱਕ ਸਹੋਟਾ ਅਤੇ ਨਾਲ ਹੀ ਲੋਧੀ ਮਾਜਰਾ। ਇਹਨਾਂ ਤਿੰਨਾਂ ਪਿੰਡਾਂ ਦੀ ਜ਼ਮੀਨ ਲੈ ਕੇ ਰਾਣੀ ਤਾਂ ਚਾਹੁੰਦੀ ਸੀ ਵੀ ਮੈਂ ਗੁਰੂ ਜੀ ਨੂੰ ਆਪਣੇ ਵੱਲੋਂ ਭੇਟਾ ਰੱਖਾਂ, ਭੇਟਾ ਕਰਾਂ, ਪਰ ਗੁਰੂ ਜੀ ਨੂੰ ਪਤਾ ਇਹਨਾਂ ਚੀਜ਼ਾਂ ਦਾ ਵੀ ਜਿਹੜੇ ਰਾਜਨੀਤਿਕ ਬੰਦੇ ਹੁੰਦੇ ਨੇ, ਅੱਜ ਇੱਕ ਰਾਜਾ ਜ਼ਮੀਨ ਦੇ ਜਾਏਗਾ, ਕੱਲ੍ਹ ਦੂਜਾ ਰਾਜਾ ਇਹਨਾਂ ਦੀ ਔਲਾਦ ਵਿੱਚੋਂ ਉੱਠ ਕੇ ਹੋ ਸਕਦਾ ਉਹ ਗੁਰੂ ਘਰ ਦਾ ਬਾਗੀ ਨਿਕਲ ਆਵੇ ਤੇ ਕੱਲ੍ਹ ਉਹ ਸਿਰ ਤੇ ਕੁੰਡਾ ਰੱਖੇ ਵੀ ਇਹ ਜ਼ਮੀਨ ਅਸੀਂ ਵਾਪਸ ਲੈਣੀ ਹੈ। ਇਸ ਲਈ ਇਹ ਗੱਲ ਚੇਤਾ ਰੱਖੀਏ ਆਪਾਂ, ਜਿੰਨੀਆਂ ਵੀ ਜ਼ਮੀਨਾਂ ਜਿਹੜੀ ਦਰਬਾਰ ਸਾਹਿਬ ਦੀ ਹੈ ਜਾਂ ਹੋਰ ਵੀ ਸਨ, ਜਿੱਥੇ ਅਹਿਮ ਗੁਰੂ ਕੇ ਨਗਰ ਵਸੇ ਨੇ, ਉਹ ਜ਼ਮੀਨਾਂ ਬਹੁਤੀਆਂ ਮੁੱਲ ਖਰੀਦੀਆਂ ਹੋਈਆਂ ਨੇ। ਤੁਹਾਨੂੰ ਵਕਤ ਮਿਲਿਆ, ਸਿੱਖ ਇਤਿਹਾਸ ਡਾਕਟਰ ਗੰਡਾ ਸਿੰਘ ਦੀ ਅਤੇ ਤੇਜਾ ਸਿੰਘ ਦੀ ਲਿਖੀ ਕਿਤਾਬ ਹੈ, ਬੜੀ ਪਿਆਰੀ ਹੈ। ਉਹਦੇ ਵਿੱਚ ਉਹਨਾਂ ਜ਼ਿਕਰ ਕੀਤਾ ਹੈ ਡਾਕਟਰ ਗੰਡਾ ਸਿੰਘ ਜੀ ਨੇ ਭਈ ਗੁਰੂ ਸਾਹਿਬ ਜੀ ਨੇ ਇਹ ਜ਼ਮੀਨ ਉਦੋਂ ਮੁੱਲ ਲਈ ਸੀ, ਉਹਨਾਂ ਵੇਲਿਆਂ 'ਚ ਮੁੱਲ ਲਈ ਸੀ। ਮੁੱਲ ਲੈ ਕੇ ਇਹਦਾ ਮੁੱਲ ਤਾਰ ਕੇ ਸਤਿਗੁਰੂ ਜੀ ਨੇ ਇਹ ਜ਼ਮੀਨ ਦੇਖੀ, ਪਰਖ ਪੜਚੋਲ ਕੀਤੀ। ਇੱਕ ਪਾਸੇ ਸਤਲੁਜ ਦਰਿਆ ਵਗਦਾ ਹੈ, ਜਿਹੜਾ ਬਾਕੀ ਕੰਮਾਂ ਲਈ ਪਾਣੀ ਦੀ ਲੋੜ ਵੀ ਪੂਰੀ ਕਰੇਗਾ, ਅਤੇ ਇਹ ਸ਼ਿਵਾਲਿਕ ਪਹਾੜੀਆਂ ਦਾ ਇਲਾਕਾ ਹੈ। ਇਸ ਪਹਾੜੀਆਂ ਦੇ ਇਲਾਕੇ ਵਿੱਚ ਮੌਸਮ ਦੀਆਂ ਬਹੁਤੀਆਂ ਤਬਦੀਲੀਆਂ ਨਹੀਂ ਆਇਆ ਕਰਦੀਆਂ। ਇਹ ਇਲਾਕਾ ਥੋੜ੍ਹਾ ਜਿਹਾ ਠੰਡੇ ਵਾਂਗੂ ਰਹਿੰਦਾ ਹੈ ਤੇ ਇੱਥੇ ਚੀਜ਼ਾਂ ਨੂੰ ਸੰਭਾਲਣਾ, ਵਸਤਾਂ ਨੂੰ ਰੱਖਣਾ, ਸੰਗਤਾਂ ਦਾ ਆਉਣਾ ਜਾਣਾ, ਇਹ ਸਾਰਾ ਕੁਝ ਸੌਖਾ ਹੈ। ਇਹਦੇ ਵਿੱਚ ਕੋਈ ਔਖ ਨਹੀਂ ਹੋਏਗੀ। ਚਾਰੇ ਪਾਸਿਆਂ ਤੋਂ ਸੰਗਤਾਂ ਦਾ ਇੱਥੇ ਆਉਣਾ ਜਾਣਾ ਬਣਿਆ ਰਹੇਗਾ। ਅਗਲੀ ਗੱਲ, ਇਹ ਕੀਰਤਪੁਰ ਸਾਹਿਬ ਤੋਂ ਵੀ ਸਿਰਫ 5 ਮੀਲਾਂ ਦੀ ਦੂਰੀ ਦੇ ਉੱਤੇ ਹੈ। ਉੱਥੇ ਵਸਦੀਆਂ ਸਿੱਖ ਸੰਗਤਾਂ ਦਾ ਵੀ ਇਧਰਲੇ ਪਾਸੇ ਝੁਕਾਅ ਮੁੜਨਾ ਕੋਈ ਵੱਡੀ ਔਖੀ ਗੱਲ ਨਹੀਂ ਹੈ। ਇਹ ਸਾਰੀਆਂ ਗੱਲਾਂ ਸੋਚ ਕੇ ਆਖਰਕਾਰ ਇਸ ਜ਼ਮੀਨ ਦਾ ਫੈਸਲਾ ਹੋ ਗਿਆ। ਦਾਤਾਰ ਮਿਹਰਾਂ ਦੇ ਸਾਈਂ, ਬਖਸ਼ਿਸ਼ਾਂ ਦੇ ਦਾਤੇ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ। ਬਾਬੇ ਬੁੱਢਾ ਜੀ ਦੇ ਪਰਿਵਾਰ ਵਿੱਚੋਂ, ਬਾਬਾ ਬੁੱਢਾ ਜੀ ਦਾ ਪਰਿਵਾਰ ਬੜੀ ਦੂਰ ਤੱਕ ਸੇਵਾ ਕਰਦਾ ਹੈ।
ਕਈ ਵਾਰੀ ਵਿੱਚੋਂ ਗੱਲਾਂ ਚੱਲ ਪੈਂਦੀਆਂ ਨੇ, ਦਿਲ ਨਹੀਂ ਕਰਦਾ ਹੁੰਦਾ ਲੜੀ ਨੂੰ ਛੱਡਣ ਲਈ, ਪਰ ਜਦੋਂ ਅਜੋਕੇ ਸਮੇਂ 'ਚ ਆਪਾਂ ਕਹਿ ਦਿੰਦੇ ਹਾਂ ਕਈ ਵਾਰੀ ਉੱਪਰਲੇ ਮਨੋਂ ਭਈ ਜਿਹੜੇ ਗੁਰੂ ਘਰ ਦੇ ਰਾਗੀ ਗ੍ਰੰਥੀ ਨੇ ਉਹ ਆਪਣੇ ਬੱਚਿਆਂ ਨੂੰ ਇਸ ਪਾਸੇ ਨਹੀਂ ਪਾਉਂਦੇ। ਮੈਂ ਬੇਨਤੀ ਕਰਾਂ, ਆਪਾਂ ਨੂੰ ਬਾਬੇ ਬੁੱਢੇ ਦਾ ਇਤਿਹਾਸ ਜ਼ਰੂਰ ਪੜ੍ਹਨਾ ਚਾਹੀਦਾ ਹੈ। ਉਹਨਾਂ ਦੇ ਪਰਿਵਾਰ ਵਿੱਚੋਂ ਬੜਾ ਪਿਆਰਾ ਗੁਰੂ ਕਾ ਸਿੱਖ ਭਾਈ ਗੁਰਦਿੱਤਾ ਜੀ। ਇਹ ਗੁਰਦਿੱਤਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੁੱਤਰ ਨਹੀਂ ਹੈ, ਉਹ ਵੱਖਰੇ ਨੇ। ਇਹ ਗੁਰਦਿੱਤਾ ਜੀ ਬਾਬਾ ਬੁੱਢਾ ਜੀ ਦੇ ਪਰਿਵਾਰ ਵਿੱਚੋਂ ਨੇ ਤੇ ਉਹਨਾਂ ਦੇ ਕੋਲੋਂ ਅਰਦਾਸ ਕਰਵਾ ਕੇ 19 ਜੂਨ 1665 ਨੂੰ, ਚੇਤੇ ਰੱਖਿਓ ਜੇ, ਗੁਰੂ ਜੀ ਇਧਰਲੇ ਪਾਸੇ ਅਪ੍ਰੈਲ ਦੇ ਅਖੀਰ ਵਿੱਚ ਆਏ ਹੋਏ ਨੇ। ਅਪ੍ਰੈਲ ਦੇ ਅਖੀਰ ਵਿੱਚ ਬਿਲਾਸਪੁਰ ਦੇ ਰਾਜੇ ਦੀਪ ਚੰਦ ਦੀਆਂ ਧਾਰਮਿਕ ਰਸਮਾਂ 'ਚ ਸ਼ਾਮਲ ਹੋਣ ਆਏ ਸਨ। ਉਹ ਚੜ੍ਹਾਈ ਕਰ ਗਏ ਸੀ ਤੇ ਉਸ ਤੋਂ ਬਾਅਦ ਵਿੱਚ ਇਧਰਲੇ ਪਾਸੇ ਦੇ ਵਿੱਚ ਹੀ ਵਿਚਰ ਰਹੇ ਸਨ ਤੇ ਸਤਿਗੁਰਾਂ ਨੇ ਜੂਨ ਦੀ 19 ਤਰੀਕ ਨੂੰ 1665 ਸਨ ਇਹਦੇ ਵਿੱਚ ਭਾਈ ਗੁਰਦਿੱਤਾ ਜੀ ਕੋਲੋਂ ਅਰਦਾਸ ਕਰਵਾ ਕੇ ਮੋੜੀ ਗੱਡੀ। ਡਾਕਟਰ ਹਰਜਿੰਦਰ ਸਿੰਘ ਦਲਗੀਰ ਦਾ ਕਹਿਣਾ ਹੈ ਵੀ ਜਿਹੜੀ ਥਾਂ ਅੱਜ ਕੱਲ ਗੁਰੂ ਕੇ ਮਹਿਲ ਹੈ, ਇੱਥੇ ਸਭ ਤੋਂ ਪਹਿਲਾਂ ਮੋੜੀ ਗੱਡੀ ਗਈ ਤੇ ਸ਼ੁਰੂਆਤ ਕੀਤੀ ਗਈ। ਇੱਥੋਂ ਸ਼ੁਰੂਆਤ ਕੀਤੀ ਗਈ। ਸਤਿਗੁਰੂ ਜੀ ਨੇ ਜਿਹੜਾ ਪਹਿਲਾ ਸਥਾਨ ਬਣਾਇਆ ਉਹ ਰਿਹਾਇਸ਼ੀ ਸਥਾਨ ਬਣਾਇਆ ਆਪਣੇ ਲਈ ਤੇ ਨਾਲ ਹੀ ਇੱਕ ਧਰਮਸ਼ਾਲਾ ਛੋਟੀ ਜਿਹੀ ਬਣਾਈ। ਫਿਰ ਉਸ ਤੋਂ ਬਾਅਦ ਨਗਰ ਦੀ ਉਸਾਰੀ ਸ਼ੁਰੂ ਹੁੰਦੀ ਹੈ। ਗੁਰੂ ਜੀ ਥੋੜਾ ਜਿਹਾ ਸਮਾਂ ਹੀ ਇੱਥੇ ਰਹੇ, ਪਰ ਫਿਰ ਵੀ ਇੱਥੇ ਵਿਚਰਦੇ ਦਾਤਾਰ ਪਾਤਸ਼ਾਹ ਨੇ ਕੁਝ ਮਹੀਨਿਆਂ ਦੇ ਵਿੱਚ ਹੀ ਬੜੇ ਵਧੀਆ ਵਧੀਆ ਕਾਰੀਗਰ ਬੁਲਾਏ, ਬਹੁਤ ਵਧੀਆ ਕਿਸਮ ਦੀ ਲੱਕੜ ਤੇ ਇਮਾਰਤੀ ਸਮਾਨ ਮੰਗਵਾਇਆ। ਗੁਰੂ ਕੀਆਂ ਸੰਗਤਾਂ ਵਿੱਚ ਬੜਾ ਉਤਸ਼ਾਹ ਤੇ ਉਮਾਹ ਹੁੰਦਾ ਸੀ। ਥੋੜੇ ਜਿਹੇ ਸਮੇਂ ਵਿੱਚ ਹੀ ਇਹੋ ਜਿਹੀਆਂ ਲੋੜਾਂ ਦੀ ਝੱਟ ਪੂਰਤੀ ਕਰ ਦਿਆ ਕਰਦੇ ਸਨ। ਹਰ ਗੁਰੂ ਕੇ ਸਿੱਖ ਦੇ ਅੰਦਰ ਇੱਕ ਲਾਲਸਾ ਹੁੰਦੀ ਸੀ ਨਵੇਂ ਨਗਰ ਦੀ ਉਸਾਰੀ ਲਈ। ਅਗਲੀ ਗੱਲ ਹੈ ਵੀ ਰਾਜਾ ਦੀਪ ਚੰਦ ਵੱਲੋਂ ਵੀ ਇਸ ਗੱਲ ਦੀ ਸਹੂਲਤ ਦਿੱਤੀ ਜਾਂਦੀ ਸੀ ਵੀ ਇਸ ਨੂੰ ਪੈਦਾ ਕਰਨ ਵਿੱਚ ਕੋਈ ਬਹੁਤੀ ਮੁਸ਼ਕਲ ਨਾ ਬਣੇ। ਇਸ ਤਰ੍ਹਾਂ ਦਾਤਾਰ ਪਾਤਸ਼ਾਹ ਜੀ ਕੁਝ ਸਮਾਂ ਅਨੰਦਪੁਰ ਸਾਹਿਬ ਦੇ ਵਿੱਚ ਰਹੇ।